ਪਟਿਆਲਾ 'ਚ ਅੱਜ Lok Sabha ਉਮੀਦਵਾਰ ਡਾਕਟਰ ਬਲਬੀਰ ਸਿੰਘ ਵੱਲੋਂ ਪਟਿਆਲਾ ਜ਼ਿਲ੍ਹਾ ਦੇ ਵਿਧਾਇਕਾਂ ਨਾਲ ਮਿਲ ਕੇ ਬੈਠਕ ਕੀਤੀ ਗਈ ਤੇ ਉਸ ਮਗਰੋਂ ਵੱਡੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਜਿਸ 'ਚ ਕਰੋਨਾ ਵੈਕਸੀਨ ਸਣੇ ਕਈ ਮਸਲਿਆਂ ਤੇ ਸਵਾਲ ਚੁੱਕੇ ਗਏ। ਗੱਲਬਾਤ ਦੌਰਾਨ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਤਾਂ 10 ਪਿੰਡਾਂ ਦੇ ਨਾਂ ਤੱਕ ਨਹੀਂ ਪਤਾ ਹੋਣੇ ਤੇ ਹੁਣ ਤੱਕ ਇਹ 50 ਪਿੰਡ ਵੀ ਨਹੀਂ ਕਵਰ ਕਰ ਸਕੇ ਹੋਣੇ। ਗਾਂਧੀ ਜੀ ਨੇ ਇੱਕ ਪਿੰਡ ਨੂੰ ਗੋਦ ਲਿਆ ਸੀ, ਉਸ ਪਿੰਡ ਤੱਕ ਵੀ ਉਹ ਠੀਕ ਨਹੀਂ ਕਰ ਸਕੇ ਕੁਝ, ਹੋਰ ਕੀ ਕਰਨਗੇ? ਜਦੋਂ ਦੀ ਮੈਨੂੰ ਟਿਕਟ ਮਿਲੀ ਹੈ, ਮੈਂ ਕਈ ਮੰਡੀਆਂ 'ਚ ਜਾ ਕੇ ਆਇਆ ਹਾਂ ਤੇ 400 ਤੋਂ 500 ਪਿੰਡਾਂ 'ਚ ਮੈਂ ਹੁਣ ਤੱਕ ਜਾ ਚੁੱਕਿਆ ਹਾਂ। ਜੇ ਡਾਕਟਰ ਗਾਂਧੀ ਨੇ ਕੁਝ ਕੀਤਾ ਹੁੰਦਾ ਤਾਂ ਉਹ ਛਾਤੀ ਚੌੜੀ ਕਰਕੇ ਬੋਲਦੇ ਕਿ ਤੁਸੀਂ ਇਸ ਪਿੰਡ 'ਚ ਮੇਰੇ ਨਾਲ ਚੱਲ ਕੇ ਪੁੱਛੋ। ਨਾਲ ਹੀ ਉਹਨਾਂ ਨੇ ਕਰੋਨਾ ਵੈਕਸੀਨ ਤੇ ਚੱਲ ਰਹੇ ਮਸਲੇ ਤੇ ਬੋਲਦੇ ਆਖਿਆ ਕਿ ਇਹ ਸਭ ਕੇਂਦਰ ਸਰਕਾਰ ਦੀ ਗਲਤੀ ਹੈ। ਇਹਨਾਂ ਨੇ ਬਹੁਤ ਲੋਕਾਂ 'ਚ ਡਰ ਫੈਲਾਇਆ ਸੀ ਕਿ ਤੁਸੀਂ ਜੇਕਰ ਕਰੋਨਾ ਟੀਕਾਕਰਨ ਨਹੀਂ ਲਗਾਓਗੇ ਤਾਂ ਤੁਸੀਂ ਬੱਸ 'ਚ ਨਹੀਂ ਬੈਠ ਸਕੋਗੇ, ਟ੍ਰੇਨ 'ਚ ਨਹੀਂ ਬੈਠ ਸਕੋਗੇ। ਇਹਨਾਂ ਨੇ ਉਸ ਕੰਪਨੀ ਤੋਂ 50 ਕਰੋੜ ਰੁਪਏ ਲਏ ਸੀ ਇਲੈਕਸ਼ਨ ਫੰਡ ਵਾਸਤੇ, ਉਹ ਨਹੀਂ ਲੈਣੇ ਚਾਹੀਦੇ ਸੀ ਇਹਨਾਂ ਨੂੰ। ਜਦੋਂ ਮੈਂ ਉੱਥੇ ਜਾਵਾਂਗਾ ਤੇ ਮੈਂ ਸਾਰੇ ਮਾਮਲੇ ਦੀ ਜਾਂਚ ਕਰਕੇ ਇਹਨਾਂ ਨੂੰ ਦੱਸਾਂਗਾ।
ਜਿਹੜੇ ਗਾਂਧੀ ਜੀ ਨੇ ਪਿੰਡ ਅਡਾਪਟ ਕੀਤਾ ਸੀਗਾ, this is his track record. ਜਿਹੜਾ ਉਹਨਾਂ ਨੇ ਇੱਕ ਪਿੰਡ ਅਡਾਪਟ ਕੀਤਾ ਸੀਗਾ, ਉਹ ਇੱਕ ਪਿੰਡ ਨਹੀਂ ਠੀਕ ਕਰ ਸਕੇ ਤੇ ਉਹ ਐਡੀ ਵੱਡੀ ਕਾਨਸਟੀਚੁਐਂਸੀ, ਉਹਨਾਂ ਨੂੰ ਤਾਂ ਮੇਰੇ ਖਿਆਲ ਇਹ ਵੀ ਨਹੀਂ ਪਤਾ ਹੋਣਾ ਜੇ ਮੈਂ ਕਹਾਂ 10 ਪਿੰਡਾਂ ਦੇ ਨਾਂ ਦੱਸ ਦਿਓ। ਜਦੋਂ ਦੀ ਮੈਨੂੰ ਟਿਕਟ ਮਿਲੀ ਹੈ ਜੀ, ਮੈਨੂੰ ਕਾਫੀ ਹੋ ਗਿਆ ਜੀ, ਡੇਢ ਮਤਲਬ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਮੈਂ ਸਾਰੀਆਂ ਮੰਡੀਆਂ ਜਾ ਕੇ ਆਇਆ ਜੀ। ਮੈਂ ਘੱਟੋ ਘੱਟ 250, 300, 400 ਪਿੰਡਾਂ ਦੇ ਵਿੱਚ ਮੈਂ ਆਲਰੇਡੀ ਜਾ ਆਇਆ ਜੀ, 400-500 ਪਿੰਡ ਮੈਂ ਕਵਰ ਕਰ ਚੁੱਕਿਆ। ਤੇ ਮੈਨੂੰ ਲੱਗਦਾ ਨਹੀਂ ਗਾਂਧੀ ਜੀ ਨੇ 50 ਪਿੰਡ ਵੀ ਕਵਰ ਕੀਤੇ ਆ ਉਹਨਾਂ ਨੂੰ, ਮਤਲਬ ਅਜੇ ਤੱਕ ਉਹਨਾਂ ਨੇ ਇਸ ਸਾਲ ਦੇ ਵਿੱਚ। ਇੱਕ ਤਾਂ ਉਹਨਾਂ ਨੇ ਜਿਹੜਾ ਇੱਕ ਪਿੰਡ ਸੀ, ਇੱਕ ਪਿੰਡ ਨਹੀਂ ਠੀਕ ਕੀਤਾ ਉਹਨਾਂ ਨੇ। ਨਹੀਂ ਤਾਂ ਸੀਨਾ ਚੌੜਾ ਕਰਕੇ ਕਹਿੰਦੇ ਵੀ ਆਹ ਪਿੰਡ ਜਾ ਕੇ ਦੇਖੋ, ਉਹ ਨਮੂਨੇ ਦਾ ਪਿੰਡ ਹੁੰਦਾ ਜੀ, ਇਹਨਾਂ ਨੂੰ 25 ਕਰੋੜ ਰੁਪਈਆ ਮਿਲਦਾ ਪਾਰਲੀਮੈਂਟ ਦੇ ਵਿੱਚ। ਇੱਕ ਪਿੰਡ ਠੀਕ ਕਰ ਦਿੰਦੇ, ਮੈਂ ਕਹਿੰਦਾ ਜੀ, ਇੱਕ ਪਿੰਡ ਜੀ, that would have been example. ਦੇਖੋ, ਮੈਂ ਇਸ ਤਰ੍ਹਾਂ ਦੇਖਦਾ ਜੀ ਕਿ ਜਦੋਂ ਵੈਕਸੀਨ ਡਿਵੈਲਪ ਹੁੰਦੀ ਹੈ, ਉਹਨੂੰ ਤੁਸੀਂ ਜਿਹੜੀ ਸਾਇੰਟੀਫਿਕ ਕਮਿਊਨਿਟੀ ਹੈ ਨਾ ਜੀ, ਜਿਹੜਾ ਉਹਨੂੰ ਲਗਾਉਣ ਦਾ ਇੰਜੈਕਸ਼ਨ ਸੀਗਾ ਨਾ ਜੀ, it was politically driven ਕਿ ਤੁਸੀਂ ਇੰਜੈਕਸ਼ਨ ਲਗਾਓਗੇ ਤਾਂ ਟ੍ਰੇਨ ਤੇ ਚੜ੍ਹੋਗੇ, ਤਾਂ ਬੱਸ ਤੇ ਚੜ੍ਹੋਗੇ ਤੁਸੀਂ, ਠੀਕ ਹੈ ਜੀ। ਇਹ ਫੋਰਸਲੀ ਯੂਜ਼ ਹੋਣਾ ਚਾਹੀਦਾ ਸੀਗਾ। ਇਹਨਾਂ ਨੇ ਉਸ ਕੰਪਨੀ ਤੋਂ 50 ਕਰੋੜ ਰੁਪਈਆ ਲਿਆ ਕਿ ਨਹੀਂ ਲਿਆ ਇਲੈਕਸ਼ਨ ਬੌਂਡ ਦਾ? ਉਹ ਨਹੀਂ ਲੈਣਾ ਚਾਹੀਦਾ ਸੀ ਇਹਨਾਂ ਨੂੰ, ਉਹ ਨਹੀਂ ਲੈਣਾ ਚਾਹੀਦਾ ਸੀਗਾ। That is wrong. ਜੇ ਤੁਸੀਂ ਡਰੱਗ ਕੰਪਨੀਜ਼ ਤੋਂ ਲੈ ਕੇ, ਪੈਸੇ ਲੈ ਕੇ, ਇਲੈਕਸ਼ਨ ਬੌਂਡ ਲੈ ਕੇ ਉਹਨਾਂ ਦੀ ਪਸੰਦ ਦੇ ਕਾਨੂੰਨ ਬਣਾਓਗੇ ਨਾ ਜੀ, ਤਾਂ ਇਦਾਂ ਹੋਏਗਾ। ਇਹ ਬਿਲਕੁਲ, ਇਹ ਜਦੋਂ ਉੱਥੇ ਜਾਵਾਂਗਾ ਨਾ ਜੀ, ਮੈਂ ਇਹਦੀ ਇਨਵੈਸਟੀਗੇਸ਼ਨ ਕਰਕੇ ਲੈ ਕੇ ਆਵਾਂਗਾ।
ਡਾਕਟਰ ਸਾਹਿਬ, ਤੁਸੀਂ
I will be investigated journalist for this purpose.
Doctor Sahib.
ਮੈਂ ਖਰਾ ਨਹੀਂ ਵੀ ਜੇ ਕੋਈ ਜਾਂਦਾ ਹੈਗਾ ਉੱਥੇ ਸਿੰਪਥੀ ਕਰਦਾ, ਸਾਰਾ ਕੁਝ ਠੀਕ ਆ। ਸਿੰਪਥੀ ਮਰਨ ਤੋਂ ਬਾਅਦ ਜਾ ਕੇ ਉੱਥੇ ਨਹੀਂ ਹੁੰਦੀ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤੁਹਾਡਾ ਰੋਲ ਕੀ ਆ ਜੀ, ਉਹ ਲੋਕ ਬਾਰਡਰ ਤੇ ਬੈਠੇ ਸੀ, ਮੈਂ ਦਿੱਲੀ ਗਿਆ, ਉਹਨਾਂ ਦੀ ਮੈਨੂੰ ਇਹ ਲੱਗਿਆ ਵੀ ਉਹਨਾਂ ਨੂੰ ਜਿਹੜੀ ਹੈਗੀ ਆ ਉੱਥੇ ਉਹਨਾਂ ਨੂੰ ਕੀ ਪ੍ਰੋਬਲਮ ਸੀ ਉਹਨਾਂ ਦੀ, ਹਾਰਟ ਅਟੈਕ ਨਾਲ ਲੋਕ ਮਰ ਰਹੇ ਸੀ, ਮੈਂ ਉਹਦਾ ਬੰਦੋਬਸਤ ਕੀਤਾ, ਠੀਕ ਹੈ ਜੀ। ਉੱਥੇ ਮੱਖੀਆਂ ਮੱਛਰ ਸੀ, ਮੈਂ ਉਹਦਾ ਬੰਦੋਬਸਤ ਕੀਤਾ। ਗਰਮੀ ਆਈ, ਉਹਨਾਂ ਵਾਸਤੇ ਮੈਂ ਪੱਖੇ ਤੱਕ ਅਰੇਂਜ ਕੀਤੇ ਜਾਂ ਉਹਨਾਂ ਦੇ ਗੁੱਡ ਨਾਈਟ ਜਾਂ ਹੋਰ ਉਹਨਾਂ ਨੂੰ ਐਜੂਕੇਟ ਕੀਤਾ। ਮੈਂ ਕੋਈ ਵੀ ਉੱਥੇ ਵਾਟਰ ਬੋਰਨ ਡਿਜ਼ੀਜ਼ ਪੈਦਾ ਨਹੀਂ ਹੋਣ ਦਿੱਤੇ ਜੀ। ਕਰੋਨਾ ਆਇਆ ਤਾਂ ਮੈਂ ਉੱਥੇ ਆਕਸੀਜਨ ਦਾ ਲੰਗਰ ਲਗਾਇਆ। ਸੋ ਜੇ ਤੁਸੀਂ actually if you really want to help them, ਤਾਂ ਤੁਸੀਂ ਉਹਨਾਂ ਦੀ ਉਹ ਵਾਲੀ ਮਦਦ ਕਰੋਗੇ ਤੁਸੀਂ। ਡੈਥ ਤੋਂ ਬਾਅਦ ਤਾਂ ਚਲੋ ਸਾਰੇ ਜਾਂਦੇ ਆ, ਮਤਲਬ ਉਹਦਾ it doesn't serve any purpose. Recently ਗਏ ਨਹੀਂ ਹਸਪਤਾਲਾਂ ਦੇ ਵਿੱਚ ਅਸੀਂ ਨਾ, ਜਿਵੇਂ ਤੁਹਾਡਾ ਆਮ ਆਦਮੀ ਕਲੀਨਿਕ ਆ, ਉੱਥੇ 80 ਦਵਾਈਆਂ ਕਹਿੰਦੇ ਆ ਤੇ ਮਿਲਦੀਆਂ ਪੇਸ਼ੈਂਟ ਨੂੰ। ਜੇ ਮਤਲਬ 1.5 ਕਰੋੜ ਲੋਕਾਂ ਨੇ ਉੱਥੋਂ ਦਵਾਈ ਲਈ ਆ, ਤਾਂ ਇਹਦਾ ਮਤਲਬ ਵੀ ਲੋਕਾਂ ਦੇ ਆਊਟ ਆਫ ਪਾਕਟ ਐਕਸਪੈਂਸਸ ਉਹ ਵਾਲੇ ਪੈਸੇ ਬਚੇ ਆ ਤੇ ਉਹ 800 ਕਰੋੜ ਬਚ ਗਏ ਪੰਜਾਬ ਦੇ ਲੋਕਾਂ ਦਾ। ਅਸੀਂ ਤਾਂ ਚਲੋ ਅਸੀਂ ਤਾਂ ਥੋਕ 'ਚ ਕਰਦੇ ਆ ਨਾ ਜੀ, ਤੋ ਉਹ ਜਿਹੜਾ ਸਾਰਾ ਉਹਦੀ ਜਿਹੜਾ ਸੀਗਾ ਪੰਜਾਬ ਦੇ ਲੋਕਾਂ ਦੇ 800 ਕਰੋੜ ਆਊਟ ਆਫ ਪਾਕਟ ਐਕਸਪੈਂਸਸ ਤਾਂ ਮੁਹੱਲਾ ਕਲੀਨਿਕ 'ਚ ਬਚੇ ਆ। ਜਿਹੜੇ ਸਾਡੇ ਸਰਕਾਰੀ ਹਸਪਤਾਲ ਆ, ਉਹਦੀ ਸੈਕੰਡਰੀ ਕੇਅਰ ਵੀ ਆ, ਜਿਵੇਂ ਮਾਤਾ ਕੌਸ਼ੱਲਿਆ ਹੈਗਾ। ਮਾਤਾ ਕੌਸ਼ੱਲਿਆ ਹਸਪੀਟਲ ਦੇ ਵਿੱਚ ਜਿਹੜੀ ਐਡਮਿਨਿਸਟ੍ਰੇਸ਼ਨ ਹੈ, it's much better. ਉਹਦੇ ਨਾਲ ਅਸੀਂ ਸਾਰੇ ਹਸਪਤਾਲਾਂ ਨੂੰ ਦਵਾਈਆਂ ਦੇ ਦਿੱਤੀਆਂ। ਉਹਨਾਂ ਦੇ ਜਿਹੜੀਆਂ ਦੋ ਤਰ੍ਹਾਂ ਦੀ ਦਵਾਈਆਂ ਹੁੰਦੀਆਂ, ਇੱਕ ਐਸੈਂਸ਼ੀਅਲ ਡਰੱਗ ਲਿਸਟ ਆ ਜਿਹੜੀ ਸਾਡੇ ਕੋਲੇ ਤਕਰੀਬਨ ਤਕਰੀਬਨ 250 ਹੈਗੀ ਆ, ਵੈਸੇ ਉਹ 280 ਦੀ ਲਿਸਟ ਆ ਸਾਡੀ ਜਿਹੜੀਆਂ ਜਿਹਨਾਂ ਨੂੰ ਅਸੀਂ ਸਪਲਾਈ ਕਰਦੇ ਹੀ ਕਰਦੇ ਹਾਂ ਅਸੀਂ। ਜਿਹੜੀਆਂ ਬਾਕੀ ਦੀਆਂ ਸੀਗੀਆਂ, ਉਹਦੀ ਅਸੀਂ ਲਿਸਟ ਬਣਾ ਕੇ ਅਸੀਂ ਉਹਨਾਂ ਨੂੰ ਫੰਡ ਦੇ ਦਿੱਤੇ, ਸਿਵਲ ਸਰਜਨ ਨੂੰ ਵੀ, ਐਸਐਮਓ ਨੂੰ ਵੀ, ਜਿਹੜਾ ਮੈਡੀਕਲ ਸੁਪਰਡੈਂਟ ਆ ਉਹਨੂੰ ਵੀ ਫੰਡ ਦੇ ਦਿੱਤੇ ਵੀ ਜੇ ਦਵਾਈ ਖਰੀਦਣੀ ਹੈ, ਜਿਹੜੀ ਤੁਸੀਂ ਗੱਲਾਂ ਕਰ ਰਹੇ ਹੋ, ਤੇ ਤੁਸੀਂ ਖਰੀਦਣੀ ਆ, ਪੇਸ਼ੈਂਟ ਨੇ ਨਹੀਂ ਖਰੀਦਣੀ। ਉਹਦੇ 'ਚ ਮਾਤਾ ਕੌਸ਼ੱਲਿਆ ਦੇ ਵਿੱਚ it's doing very well, 90% ਔਰ 90 ਪਲੱਸ ਜਿਹੜੀ ਪੇਸ਼ੈਂਟ ਸੈਟੀਸਫੈਕਸ਼ਨ ਆ, ਕਲੋਜ਼ ਟੂ 100% ਆ। ਜਿਹੜਾ ਗਵਰਨਮੈਂਟ ਮੈਡੀਕਲ ਕਾਲਜ ਆ, ਉਹਦੇ 'ਚ ਕੁਛ ਇੱਕ ਡਿਪਾਰਟਮੈਂਟ ਹੈਗੇ ਆ ਜਿਹੜੇ ਮਤਲਬ ਐਡਮਿਨਿਸਟ੍ਰੇਟਿਵ ਇਸ਼ੂਜ਼ ਆ, some of them are not very competent, ਠੀਕ ਹੈ ਜੀ। ਉਹਨਾਂ ਨੂੰ ਵੀ ਸਾਰੀ ਸਹੂਲਤ ਦਿੱਤੀ ਆ ਅਸੀਂ, ਦਵਾਈਆਂ ਉਹਨਾਂ ਨੂੰ ਵੀ ਸਪਲਾਈ ਕਰ ਰਹੇ ਆ। ਮੈਨੇਜਮੈਂਟ ਇਸ਼ੂਜ਼ ਆ, ਉਹਦੇ 'ਚ ਅਸੀਂ ਜਿਹੜਾ ਮੈਂ ਹੁਣ ਰੀਸੈਂਟਲੀ ਉੱਥੇ ਕੁੜੀ ਰੱਖੀ ਆ ਮੈਨੇਜਮੈਂਟ ਦੀ, ਜਿਹਨੇ ਹਸਪੀਟਲ ਐਡਮਿਨਿਸਟ੍ਰੇਸ਼ਨ ਦਾ ਕੋਰਸ ਕੀਤਾ ਹੋਇਆ। ਸੋ ਮੈਂ ਜਿਹੜੇ ਇਹਨੂੰ ਪ੍ਰੋਫੈਸ਼ਨਲ ਬਣਾ ਰਿਹਾ ਮੈਂ, ਜਿਹੜੀ ਹਸਪੀਟਲ ਦੀ ਐਡਮਿਨਿਸਟ੍ਰੇਸ਼ਨ ਹੈ, there are administrative issues, so we have supplied the medicines. ਕੋਈ ਵੀ ਚੀਜ਼ ਨਹੀਂ ਮੰਗਾਣੀ ਉਹਨਾਂ ਨੇ, ਮਹਿੰਗੀ ਤੋਂ ਮਹਿੰਗੀ ਨਹੀਂ ਮੰਗਾਣੀ, ਉਹ ਆਪ ਖਰੀਦਣੀ ਆ, ਉਹਨਾਂ ਨੂੰ ਬਜਟ ਦਿੱਤਾ ਹੋਇਆ ਉਹਨਾਂ ਨੂੰ। It's only at the local level. ਉਹ ਮੈਨੂੰ ਟਾਈਮ ਟੂ ਟਾਈਮ ਮੇਰੇ ਕੋਲ ਕੰਪਲੇਂਟ ਆਉਂਦੀ ਰਹਿੰਦੀ ਹੈ, I take action. ਹੁਣ ਪਹਿਲੀ ਵਾਲੀ ਹਾਲਤ ਨਹੀਂ ਹੈ ਜੀ, ਤੁਸੀਂ ਐਮਰਜੈਂਸੀ ਦੇਖ ਕੇ ਆਈ ਮੇਰੇ ਖਿਆਲ।
ਡਾਕਟਰ ਸਾਹਿਬ, ਪੰਜਾਬ ਸਰਕਾਰ ਬਹੁਤ ਵਧੀਆ ਪੈਸੇ ਖਰਚ ਰਹੀ ਹੈ, ਪਰ ਕੁਝ ਕੁ ਡਾਕਟਰ ਹੈਗੇ ਆ ਜਿਹੜੇ ਆਪਣੇ ਸਵਾਰਥ ਲਈ ਲੋਕਾਂ ਨੂੰ ਬੜਾ ਪਰੇਸ਼ਾਨ ਕਰ ਰਹੇ ਆ, ਕਿਉਂਕਿ ਪਿਛਲੇ 5-7 ਦਿਨਾਂ ਤੋਂ ਬੜਾ ਲੰਬਾ ਦੇਖਿਆ ਜਾ ਰਿਹਾ ਹੈ ਰਜਿੰਦਰਾ ਹਸਪੀਟਲ ਦੇ ਵਿੱਚ। ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ, ਪਰ ਕੁਝ ਸਵਾਰਥੀ ਡਾਕਟਰਾਂ ਕਰਕੇ ਉਹਦਾ ਨਾਮ ਬਦਨਾਮ ਹੋ ਰਿਹਾ ਹੈ ਸਰ, ਉਹਦੇ ਬਾਰੇ।
ਦੇਖੋ, ਤੁਸੀਂ ਕੋਈ ਸਮਾਜ ਦਾ ਕੋਈ ਅੰਗ ਲੈ ਲਓ, ਤੁਸੀਂ ਟੀਚਰ ਲੈ ਲਓ, 2-4% ਮਾੜੇ ਹੋਣਗੇ, ਡਾਕਟਰ ਲੈ ਲਓ, 2% ਮਾੜੇ ਹੋਣਗੇ, ਪੱਤਰਕਾਰ ਵੀ ਕਿਤੇ ਕਿਤੇ ਇੱਕ ਅੱਧਾ ਹੋਵੇ।
ਠੀਕ ਹੈ ਜੀ।
ਸੋ ਕੋਈ ਵੀ ਸੈਗਮੈਂਟ ਲੈ ਲਓ, ਇਹ ਕੁਦਰਤ ਦਾ ਕਾਨੂੰਨ ਹੈ ਜੀ। ਉਹਨਾਂ ਦੇ ਖਿਲਾਫ ਐਕਸ਼ਨ ਹੁੰਦੇ ਆ ਜੀ। ਮੈਂ ਡਾਕਟਰ ਦੀ ਬਦਲੀ ਵੀ ਕੀਤੀ ਆ, ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਆ। I keep on doing it, it's unpleasant job. ਤੇ ਕਈ ਜਿਹੜੇ ਮਤਲਬ ਜਿਹੜੀ ਪ੍ਰੋਫੈਸ਼ਨ ਦੀ ਡਿਗਨਿਟੀ ਹੁੰਦੀ ਆ, ਸਾਡੇ ਪ੍ਰਧਾਨ ਮੰਤਰੀ ਨਹੀਂ ਆਪਣੇ ਅਹੁਦੇ ਦੀ ਰੱਖ ਰਹੇ ਜੀ ਗਰਿਮਾ, ਉਹ ਡਾਕਟਰ ਵੀ ਉੱਦਾਂ ਦੇ ਸਮਾਜ, ਉਸੇ ਸਮਾਜ ਦਾ ਪਾਰਟ ਹੈ ਜੀ ਇਹ ਮਤਲਬ।